ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਬਲੌਗ ਹੋ ਗਿਆ ਆਪਣਾ ਸ਼ੁਰੂ। ਤੇ ਓਏ ਸੌਰਵ, ਇਹਦੇ ਥੱਲੇ ਬਾਲਟੀ ਰੱਖ ਯਾਰ, ਡੀਜ਼ਲ ਥੱਲੇ। ਤੇ ਮਸ਼ੀਨ ਦਾ ਕੰਮ ਹੀ ਰਿਪੇਅਰ ਪੂਰਨ ਚੱਲੀ ਜਾਂਦੀ ਹੈ, ਕਿਉਂਕਿ ਹੁਣ ਜਿਹੜੀ ਰਿਪੇਅਰ ਹੋ ਜੇ ਉਹਦੇ ਨਾਲ ਦੀ ਰੀਸ ਨਹੀਂ ਹੁੰਦੀ। ਲੈਂਬਰ ਆਇਆ ਨਹੀਂ ਭਲਾ ਉਹ ਆਪਣਾ ਦੂਜਾ ਤਾਰ? ਉਹਨੂੰ ਕਹੇ ਆਉਂਦਾ ਕੰਮ ਤੇ ਜਿੰਦੇ ਨਾ।
ਉਹ ਕਹਿੰਦਾ ਮੈਨੂੰ ਭਈਏ ਦਬਾਉਂਦੇ ਬੜਾ।
ਓ ਯਾਰ, ਦਬਾਉਂਦਾ ਕੌਣ ਆ? ਚਲੋ ਕਟਰ ਕੁਟਰ ਐ ਧੋ ਕੇ, ਉਦਣ ਤੁਹਾਨੂੰ ਮੈਂ ਦਿਖਾਇਆ ਸੀ, ਫਿਰ ਬੰਦਿਆਂ ਦੀ ਲਾਓ ਭਾਓ ਕੀਤੀ ਵੀ ਜੀਤੋ ਰੋਟੀ ਪਾਣੀ ਕਮਾਉਣ ਖਾਂਦੇ ਆ ਤੇ ਹੁਣ ਐ ਤਸੱਲੀ ਨਾਲ ਧੋਤਾ ਹੀ ਆਵੇ। ਲਿਸ਼ਕਦਾ ਕਿ ਨਹੀਂ ਉਹੀ ਕਟਰ ਹੁਣ। ਅਸਲ ਬੰਦਿਆਂ ਦਾ ਵਿਚਾਰਿਆਂ ਦਾ ਸਰੀਰ ਬੁਖਾਰ ਜਿਹਾ ਚੜ੍ਹਿਆ, ਡਾਊਨ ਜਿਹੇ ਹੋਏ। ਹੁਣ ਰੀਝ ਨਾਲ ਧੋ ਦੇ ਦੋਵੇਂ ਕਟਰ, ਮਸ਼ੀਨ ਵੀ ਚੰਗੀ ਧੋਤੀ ਆ। ਇਹਦਾ ਦੇਣਾ ਸੀ ਦੇ ਕੇ, ਤੇ ਹੁਣ ਤੁਹਾਨੂੰ ਅੱਜ ਆਪਾਂ ਪਿੰਡ ਵਾਲੀ ਸਾਈਡ ਦੇ ਝੋਨੇ ਦੇ ਦਰਸ਼ਨ ਕਰਾਉਣੇ ਹੁਣ ਜਾ ਕੇ। ਉਹ ਦਿਖਾਉਣੇ ਤੁਹਾਨੂੰ ਵੀ ਪਾਰ ਵਾਲਾ ਤੇ ਚਲੋ ਰੋਜ਼ ਵਿਖਾਈਦਾ ਹੀ ਆ। ਮੋਟਰਸਾਈਕਲ ਕੋਈ ਲੱਭਾ ਨਹੀਂ, ਹੁਣ ਮੇਰਾ ਇਰਾਦਾ ਗੱਡੀ ਲੈ ਆਇਆ। ਚੱਲ ਗੇੜਾ ਕੱਢ, ਸਾਰਾ ਝੋਨਾ ਵੇਖ ਕੇ ਆਉਣੇ ਇੱਕ ਵਾਰ। ਸਬਜ਼ੀ ਵਾਲਾ ਵੀਰ ਵੀ ਮਿਲਾ ਦਈਏ ਅੱਜ ਤੁਹਾਨੂੰ। ਇਹ ਆਪਣਾ ਰਾਣੇ, ਜਦੋਂ ਪੱਲੇ ਸੁੱਕ ਗਏ ਕਿਸੇ ਦਿਨ ਇਕੱਠੇ ਕਰਦੇ, ਖਰਾਬ ਹੋ ਜਾਣੇ ਆ। ਐ ਗੋਡ ਦੇ ਗੋਡ, ਪਤਾ ਲੱਗੇ ਇੱਕ ਵਾਰ ਵੀ ਹਾਂ ਬੂਟੇ ਸਾਂਭੇ ਆ। ਹਾਂ।
ਉਹ ਗਾੜੀ ਜਾ ਕੇ ਵੇਖ ਅਗਲੇ ਬੰਨੇ।
ਉਧਰ ਕਰਤਾ ਕੰਪਲੀਟ?
ਉਧਰ ਜਾ ਕੇ ਵੇਖ ਕੇ ਆ ਕੋਈ ਵੀਰ ਤੇਰੇ ਨੇ।
ਲੈ ਹਾਂ ਜਾਨੋ।
ਰਹਿ ਗਿਆ ਜਿਹੜਾ ਉਰਲਾ।
ਚੜ੍ਹ ਗਿਆ ਰਾਸ਼ਨ ਲੈ ਕੇ ਉੱਤੇ ਹੁਣ। ਐਦਾਂ ਗੋਡਿਆਂ ਬੂਟਿਆਂ ਦੀ ਸਲਾਬ ਜਿਹੀ ਖਤਮ ਹੋਣੀ, ਉਦਾਂ ਸਲਾਬ ਹੀ ਨਹੀਂ ਛੱਡਣ ਡਿਆ ਬੂਟੇ।
ਉਧਰ ਬਸ।
ਬੂਟਿਆਂ ਦੇ ਮੁੱਢ ਨਾਲ ਵੀ ਐ ਗੋਡ ਦੀ।
ਨਹੀਂ, ਮੁੱਢ ਨਾਲ ਮਿੱਟੀ ਲਾਉਣੀ ਆ।
ਆ ਗੋਡ ਜੇ ਦੇ ਇੱਕ ਵਾਰ ਸੁੱਕ ਜੇ ਜਾਣ।
ਗੱਲ ਕੱਢ ਕੇ। ਇਹ ਬਾਬਾ ਜੋ ਸਭ।
ਹੁਣ ਤੈਨੂੰ ਨਾ ਵਿੱਚ ਮਧੂ ਮੱਖੀਆਂ ਦੇ ਛੱਤੇ ਰੱਖ ਦੇਣੇ ਦੋ। ਉਹਦੇ ਨਾਲ ਵੇਖੀਂ ਤੂੰ।
ਹੋਰ ਕੋਈ ਸੁਨੇਹਾ?
ਤੰਦਰੁਸਤੀ ਦੇਵੇ।
ਕੋਈ ਗਾਣਾ ਸ਼ਾਣਾ ਸੰਗਤਾਂ ਨੂੰ?
ਗਾਣਾ ਪੇਸ਼ ਕਰਨਾ ਮੈਂ ਆਪਣੇ, ਆ ਰਿਹਾ ਵਾ ਮੇਲਾ ਬਾਬਾ ਆਪਣੇ ਧੁੰਨ ਪਿੰਡ ਆ ਇੱਧਰ ਮਾਝੇ ਦੇ ਵਿੱਚ। ਉੱਥੇ ਪੀਰ ਬਾਬਾ ਯਾਰ ਸ਼ਾਹ ਵਲੀ ਦੀ ਜਗ੍ਹਾ ਵਾ।
ਅੱਛਾ।
ਉੱਥੇ ਖਾਲਸਾ ਜੀ ਆਪਣੀ ਸਾਈ ਆ, ਬੁੱਕ ਹੁੰਦੀ ਆ।
ਠੀਕ ਆ।
ਗੁਰਨਾਮ ਸਿੰਘ ਮਾਸਟਰ ਹੈਗਾ ਉੱਥੇ।
ਹਾਂ।
ਉਹਦੇ ਮੁੰਡੇ ਗਾੜੀ ਹੈਗੇ, ਉਹਨਾਂ ਨਾਲ ਸੰਪਰਕ ਸੰਪੁਰਕ ਚੰਗਾ ਸੀ।
ਠੀਕ ਆ।
ਆਪਣਾ ਪਹਿਲੋਂ ਤੋਂ ਬਾਪੂ ਹੁਣਾਂ ਦਾ ਤੇ ਗਾੜੀ ਉਹਨਾਂ ਨੇ ਇੱਕ ਦੋ ਵਾਰੀ ਮੈਂ ਵੀ ਗਿਆ, ਮੇਰਾ ਵੀ ਨਾਲ ਹੋ ਗਿਆ। ਤੇ ਚਲੋ ਆਪਣਾ ਮਾਣ ਕਰਦਾ ਆਪ ਮਾਸਟਰ ਵੀ, ਗੁਰਨਾਮ ਸਿੰਘ ਵੀ।
ਹਾਂ, ਨਹੀਂ, ਮਿਹਨਤੀ ਬੰਦਾ ਤੂੰ, ਚੱਲ ਗਾਣਾ ਨਾਲ ਬਣ ਜਾਂਦੀ ਗੱਲ।
ਹਾਂਜੀ, ਇਹ ਕਰਕੇ।
ਲਿਖਿਆ ਕੋਈ ਨਵਾਂ ਗਾਣਾ?
ਹਾਂ, ਗਾਣੇ ਦੋ ਤਿੰਨ ਹੋਰ ਕੀਤੇ ਤਿਆਰ।
ਤੇ ਕੋਈ ਮਾੜਾ ਮੋਟਾ ਹਿੰਟ ਦੇ ਸਕਦਾ ਕਿ ਨਹੀਂ?
ਹਾਂ, ਸਕਦਾ।
ਦੇ ਦੇ। ਦੇ ਦੇ ਫਿਰ।
ਬੇਪਰਵਾਹ ਆਸ਼ਿਕਾਂ ਦੀ ਦੁਨੀਆ, ਨਾ ਘਾਟੇ ਵਾਧੇ ਵੇਖੇ, ਖੁਸ਼ੀਆਂ ਦੇ ਕੇ ਦੁੱਖੜੇ ਲੈਂਦੇ, ਜੈਲੀ ਹਿਜਰਾਂ ਦੀ ਅੱਗ ਸੇਕੇ, ਜੈਲੀ ਹਿਜਰਾਂ ਦੀ ਅੱਗ ਸੇਕੇ। ਬਹੁਤੀ ਦੇਰ ਚੱਲੇ ਨਾ ਦਿਖਾਵਿਆਂ ਦਾ ਪਿਆਰ ਨੀ, ਝੂਠ ਥੱਲੇ ਲੁਕਦੀ ਨਾ ਦਿਲਾਂ ਵਾਲੀ ਖਾਰ ਨੀ। ਉਸੇ ਪਲ ਵਿੱਚ ਕੀਤੇ ਹੋਏ ਵਾਅਦਿਆਂ ਦਾ, ਉਸੇ ਪਲ ਵਿੱਚ ਕੀਤੇ ਹੋਏ ਵਾਅਦਿਆਂ ਦਾ ਹੁੰਦਾ ਕਦੇ ਵਿਸ਼ਵਾਸ ਨਾ। ਜੂਏ ਵਰਗਾ ਪਿਆਰ ਤੇਰਾ ਝੂਠੀਏ, ਹਾਏ ਨੀ ਸਾਨੂੰ ਆਇਆ ਰਾਸ ਨਾ। ਜੂਏ ਵਰਗਾ ਪਿਆਰ ਤੇਰਾ ਝੂਠੀਏ, ਹਾਏ ਨੀ ਸਾਨੂੰ ਆਇਆ ਰਾਸ ਨਾ, ਹਾਏ ਨੀ ਸਾਨੂੰ ਆਇਆ ਰਾਸ ਨਾ, ਹਾਏ ਨੀ ਸਾਨੂੰ ਆਇਆ ਰਾਸ ਨਾ।
ਬਹੁਤ ਵਧੀਆ ਬਈ ਰਾਣਿਆ, ਵੀ ਕੰਮ ਨਾਲ ਕੰਮ ਕਰਦਾ ਕਰਦਾ ਨਾ ਇਹ।
ਚੰਗਾ ਭਲਾ ਸੁੱਤਾ ਮੇਰਾ ਇਸ਼ਕ ਜਗਾ ਕੇ, ਤੁਰ ਚਲੀਏ ਸ਼ਿਕਾਰ ਵਾਂਗੂ ਮਾਰ ਕੇ। ਕਰਕੇ ਸਫ਼ਰ ਤੂੰ ਮੁਸਾਫਰਾਂ ਦੇ ਵਾਂਗੂ ਸੁੱਟ ਚੱਲੀਏ ਟਿਕਟ ਵਾਂਗੂ ਪਾੜ ਕੇ। ਚੰਗਾ ਭਲਾ ਸੁੱਤਾ ਮੇਰਾ ਇਸ਼ਕ ਜਗਾ ਕੇ, ਤੁਰ ਚੱਲੀਏ ਸ਼ਿਕਾਰ ਵਾਂਗੂ ਮਾਰ ਕੇ। ਕਰਕੇ ਸਫ਼ਰ ਤੂੰ ਮੁਸਾਫਰਾਂ ਦੇ ਵਾਂਗੂ ਸੁੱਟ ਚੱਲੀਏ ਟਿਕਟ ਵਾਂਗੂ ਪਾੜ ਕੇ। ਗਿਆ ਜੈਲੀ ਮਨਜੀਤ ਪੁਰੀ ਲੁੱਟਿਆ, ਗਿਆ ਜੈਲੀ ਮਨਜੀਤ ਪੁਰੀ ਲੁੱਟਿਆ, ਤੇਰੇ ਲਈ ਕੋਈ ਗਲ ਖਾਸ ਨਾ। ਜੂਏ ਵਰਗਾ ਪਿਆਰ ਤੇਰਾ ਝੂਠੀਏ, ਹਾਏ ਨੀ ਸਾਨੂੰ ਆਇਆ ਰਾਸ ਨਾ।
ਬਹੁਤ ਵਧੀਆ ਆਵਾਜ਼ ਆ ਵੀਰ ਦੀ। ਤੇ ਯਾਰ ਵੱਧ ਤੋਂ ਵੱਧ ਇਹਨੂੰ ਜਿੱਦੇ ਕਿਤੇ ਮੇਲਾ ਹੋਵੇ ਨਾ ਪਿੰਡ 'ਚ, ਹਾਂਜੀ। ਤੇ ਜੇ ਕਿਤੇ ਵੀਰ ਇਹ ਪਹੁੰਚੇ, ਇਹਨੂੰ ਘੰਟਾ 2 ਘੰਟੇ ਜ਼ਿਆਦਾ, ਚਲੋ 5-10 ਮਿੰਟ ਵੀ ਦਿਆ ਕਰੋ, ਜ਼ਰੂਰ ਦਿਆ ਕਰੋ।
ਚੱਲ ਚੱਲ, ਇੱਕ ਡੇਢ ਦੋ ਗਾਣਿਆਂ ਦੀ ਚਾਹੀਦੀ।
ਹਾਂ, ਬਸ ਇੰਨੇ ਕੁ ਜ਼ਰੂਰ ਦਿਆ ਕਰੋ, ਕਿਉਂਕਿ ਕਿਤੇ ਵੀ ਵੀਰ ਪਹੁੰਚੇ ਤੇ ਜ਼ਰੂਰ, ਆਵਾਜ਼ ਸੋਹਣੀ ਆ ਤੇ ਚਲੋ ਆਪਦਾ ਕਿਰਤੀ ਬੰਦਾ ਵਾ।
ਹਾਂਜੀ।
ਤੇ ਕਿਰਤ ਦੇ ਨਾਲ ਜੁੜਿਆ ਵਾ, ਤੇ ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ ਵੀਰ ਨਾਲ ਮੌਕਾ ਦਿਆ ਕਰੋ। ਮੈਂ ਤਾਂ ਹੀ ਪਾਉਂਦਾ ਰਹਿੰਦਾ ਵੀ ਇਹਦੇ ਨਾਲ ਤੁਸੀਂ ਇਹਦੀ ਸਿਆਣ ਰੱਖੋ ਵੀ ਇਹ ਬੰਦਾ ਉੱਥੋਂ ਆਇਆ ਵਾ।
ਹਾਂਜੀ।
ਚਲੋ।
ਓਕੇ ਜੀ।
ਇੱਧਰ ਭਿੰਡੀਆਂ ਦੇ ਨਾਲ ਥਾਂ ਥੂੰ ਵਾਹਤਾ ਵਾ। ਇਹਦਾ ਮੀਂਹਾਂ ਨੇ ਸਾਡੀ ਜਾਨ ਹੀ ਨਹੀਂ ਛੱਡੀ, ਸਬਜ਼ੀ ਅਸੀਂ ਕੀ ਲਾਉਣੀ, ਸਾਰੀ ਖਰਾਬ ਹੋ ਗਈ। ਤੇ ਰਾਣੇ, ਜਦੋਂ ਹੁਣ ਗੋਡੀ ਵੱਜ ਗਈ ਨਾ, ਆਪਣੇ ਕੋਲ ਉੱਥੇ ਬਿੱਠਾਂ ਵਾਧੂ ਪਈਆਂ ਵਾ, ਉਹ ਇਸ ਤਰ੍ਹਾਂ ਛੱਟਾ ਦੇ ਕੇ ਤੇ ਸੁੱਕਣ ਦੇ ਉੱਤੇ। ਸਾਈਡ ਝੋਨਾ ਜਿਹੜਾ ਵਾ ਉਹ ਚੱਲ ਸਾਰੇ ਥਾਵਾਂ ਸੜਕ ਛੁੜਕ, ਅੱਜ ਗੱਡੀ ਤੇ ਗੇੜਾ ਮਾਰ ਲੈਂਦੇ ਆ। ਵੀ ਆਪਾਂ ਪਾਰ ਤੁਹਾਨੂੰ ਪਤਾ ਰਾਹ ਹੀ ਉਦਾਂ ਦੇ ਆ, ਇੱਥੇ ਚੱਲ ਇੰਨਾ ਹੈਗਾ ਵੀ ਰਾਹ ਚੰਗੇ ਆ ਤੇ ਗੱਡੀ ਤੇ ਗੇੜਾ ਮਾਰ ਕੇ ਸਾਰੇ ਘੇਰੇ ਘੇਰੇ ਤੁਹਾਨੂੰ ਦਿਖਾਉਣੇ ਅੱਜ। ਜਿਹੜੀ ਆਪਣੀ ਬੰਨ੍ਹ ਦੇ ਅੰਦਰ ਪੈਲੀ ਪਿੰਡ ਵਾਲੀ ਸਾਈਡ ਵੀ ਝੋਨਾ ਦਿਖਾਉਣੇ ਕਿੱਡਾ ਵਧੀਆ ਵਾ, ਬਹੁਤ ਸੋਹਣਾ ਝੋਨਾ ਇੱਧਰ। ਇੱਧਰ ਪਾਣੀ ਪੂਣੀ ਸੁੱਕ ਜਾਂਦੇ ਆ, ਝੋਨੇ ਨੂੰ ਇਸ ਹਿਸਾਬ ਨਾਲ ਟਰੀਟਮੈਂਟ ਕਰਨਾ ਪੈਂਦਾ ਜਿਹੜੇ ਪਾਣੀ ਸੁੱਕਦੇ, ਜਿੱਥੇ ਪਾਣੀ ਨਹੀਂ ਸੁੱਕਦਾ ਉੱਥੇ ਉਸ ਨਾਲ। ਇੱਕ ਵੀਰ ਨੇ ਮੈਨੂੰ ਮੈਸੇਜ ਕੀਤਾ ਵੀ ਤੁਸੀਂ ਕੀੜੀ ਵਾਲੀ ਦਵਾਈ ਕਾਹਤੋਂ ਪਾਈ ਆ, ਲੋਕ ਤੁਹਾਡੇ ਵੱਲ ਵੇਖ ਕੇ ਕੀੜੀ ਵਾਲੀ ਦਵਾਈ ਪਾਉਣਗੇ। ਵੀਰ, ਇਦਾਂ ਵਾ ਵੀ ਸਾਨੂੰ ਮੌਕੇ ਦੇ ਹਿਸਾਬ ਨਾਲ ਆਪਦੇ ਨਾਲ ਚੱਲਣਾ ਪੈਂਦਾ। ਉੱਥੇ ਹੁਣ ਸਪਰੇਅ ਵਾਲਾ ਬੰਦਾ ਜਾਂਦਾ ਹੀ ਨਹੀਂ, ਪੜ ਪੜ ਪਾਣੀ ਆ, ਉੱਥੇ ਕੋਈ ਪਹੁੰਚਦਾ ਨਹੀਂ। ਆਹ ਆਪਣੇ ਪਿੰਡ ਦਾ ਗੁਰਦੁਆਰਾ ਸਾਹਿਬ ਜਿਹੜਾ ਹੁਣ ਰੰਗ ਕਰਾਤਾ, ਤੇ ਆਹ ਪਿੰਡ ਦੀ ਸੱਥ ਜਿੱਥੇ ਸਾਰੇ ਵੀਰ ਆਪਣੇ ਬੈਠੇ ਹੁੰਦੇ, ਬਜ਼ੁਰਗ। ਹੋਰ ਇਹ ਆਪਣਾ ਗੁਰਸੇਵਕ ਵੀਰ ਤੇ ਉਹ ਆਪਣਾ ਰਿਸ਼ਪਾਲ ਵੀਰ ਵੱਡਾ ਆਪਣਾ, ਜਿਹੜਾ ਕਿਸਾਨਾਂ ਦੇ ਧਰਨਿਆਂ ਦੇ ਵਿੱਚ ਵੀ ਬਹੁਤ ਵਧੀਆ ਬੋਲਦਾ ਵਾ। ਉਹ ਵੀਰ ਨੂੰ ਇਹੋ ਗੱਲ ਆਹਨੇ ਆ ਭਰਾਵਾ ਵੀ ਜਿਹੜਾ ਆਪਣਾ ਸਿਸਟਮ ਆ ਵੀ ਸਾਡੇ ਹੁਣ ਉੱਥੇ ਪੜ ਪੜ ਪਾਣੀ ਝੋਨੇ 'ਚ ਸੇਮ ਦਾ ਪਾਣੀ ਹੋ ਜਾਂਦਾ ਵਾ, ਤੇ ਸੇਮ ਦੇ ਪਾਣੀ ਦੇ ਵਿੱਚ ਯਾਰ ਕੋਈ ਬੰਦਾ ਸਪਰੇਅ ਕਰਕੇ ਰਾਜੀ ਨਹੀਂ ਆ, ਦਵਾਈ ਪਾ ਕੇ ਰਾਜੀ ਆ। ਇਸ ਕਰਕੇ ਸਾਨੂੰ ਵੀਰ ਉੱਥੇ ਦਵਾਈ ਪਾਉਣੀ ਪੈਂਦੀ। ਪਿੰਡ ਵਾਲੀ ਸਾਈਡ ਅਸੀਂ ਸਪਰੇਅ ਹੀ ਜ਼ਿਆਦੀ ਕਰਦੇ ਆ ਤੇ ਨਾਲੇ ਸਾਰਿਆਂ ਨੂੰ ਆਹਨੇ ਆ। ਬਾਕੀ ਆਪੋ ਆਪਣੇ ਏਰੀਏ ਦੇ ਹਿਸਾਬ ਨਾਲ ਚੱਲਣਾ ਪੈਂਦਾ, ਜਿੱਦਾਂ ਦਾ ਕਿਸੇ ਦਾ ਸਿਸਟਮ ਹੋਵੇ ਉਸ ਹਿਸਾਬ ਨਾਲ ਵੀ ਚੱਲਣਾ ਪੈਂਦਾ। ਜ਼ਰੂਰੀ ਨਹੀਂ ਜਿਹੜੀ ਵੀ ਗੱਲ ਹੋਵੇ ਆਪਾਂ ਤੇ ਉਹ ਦੱਸਣੀ ਹੈ ਜਿਹੜੀ ਅਸੀਂ ਕਰਨ ਡਏ ਲਾਗੇ। ਆਪਾਂ ਕਿਸੇ ਨੂੰ ਇਹ ਨਹੀਂ, ਜਿਹੜੀ ਸਹੀ ਗੱਲ ਉਹਦਾ ਐਪਰੀਸ਼ੀਏਟ ਕਰ ਦਈਦਾ ਵਾ, ਜਿਹੜੀ ਗੱਲ ਗਲਤ ਆ ਉਹ ਆਪਾਂ ਕਿਸੇ ਵੀਰ ਨੂੰ ਕਦੀ ਆਖਿਆ ਨਹੀਂ ਵੀ ਆਹ ਤੁਸੀਂ ਕਰੋ। ਇਸ ਕਰਕੇ ਮੇਰੇ ਵੀਰ, ਚਲੋ ਧੰਨ ਭਾਗ ਤੁਹਾਡੇ ਵੀ ਕਮੈਂਟ ਕਰਨ ਦੇ, ਪਤਾ ਲੱਗਦਾ ਰਹਿੰਦਾ ਵੀ ਬੰਦੇ 'ਚ ਕਿਹੜੀਆਂ ਗਲਤੀਆਂ ਤੇ ਕਿਹੜੀਆਂ ਮੈਂ ਸੁਧਾਰਨੀਆਂ ਵਾ। ਇਸ ਕਰਕੇ ਆਪਾਂ ਤੇ ਵਾਹਿਗੁਰੂ ਦਾ ਨਾਂ ਲੈ ਕੇ ਜਿਹੜੀਆਂ ਚੰਗੀਆਂ ਚੀਜ਼ਾਂ ਉਹ ਤੁਹਾਨੂੰ ਪਾ ਦਈਦੀਆਂ ਤੇ ਉਹੋ ਹੀ ਪਾਈ ਦੀਆਂ ਜਿਹੜੀਆਂ ਲੋਕਾਂ ਦੇ ਫਾਇਦੇ ਵਾਲੀਆਂ। ਅਸੀਂ ਕਦੀ ਆਪਦੇ ਫਾਇਦੇ ਵਾਲੀ ਚੀਜ਼ ਨਹੀਂ ਵਿੱਚ ਪਾਈ ਵੀ ਜਿਹ 'ਚ ਸਾਨੂੰ ਫਾਇਦਾ ਹੋਵੇ। ਬਾਕੀ ਸਾਰੇ ਤੁਸੀਂ ਜੁੜੇ ਆ, ਤੁਸੀਂ ਵੇਂਹਦੇ ਹੀ ਰਹਿੰਦੇ ਆ ਆਪਣਾ ਕਿਹੋ ਜਿਹਾ ਸਿਸਟਮ ਆ ਤੇ ਕਿੱਦਾਂ ਦਾ ਵਾ। ਹੁਣ ਤੁਹਾਨੂੰ ਝੋਨੇ ਦੇ ਆਪਾਂ ਕਰਾਉਣੇ ਦਰਸ਼ਨ ਉੱਥੋਂ ਵੱਲ ਜਾ ਕੇ, ਤੇ ਉਹ ਵੀ ਤੁਹਾਨੂੰ ਦਿਖਾਉਣੇ ਆ ਵੀ ਕਿੱਦਾਂ ਕਿੱਦਾਂ। ਇਹ ਆਪਣਾ ਸਾਰਾ 110 ਵਾ ਝੋਨਾ, 131, 132 ਤੇ ਬਸ ਇਹ ਦੋ ਵੈਰਾਈਟੀਆਂ ਇੱਧਰ। 26 ਝੋਨਾ ਉਹ ਮੰਡ ਵਾਲੀ ਸਾਈਡ, ਉੱਧਰ ਗੱਡੀ ਜਾਣੀ ਨਹੀਂ, ਨਹੀਂ ਤੇ ਉਹ ਵੀ ਤੁਹਾਨੂੰ ਦਿਖਾਉਣਾ ਹੈ।
ਤੋਂ ਸਾਡੇ ਪਿੰਡ ਨੇ ਲਾ ਕੇ ਸੇਵਾ ਨਰੇਗਾ ਤੋਂ ਤੇ ਬੋਰੇ ਭਰਾਏ ਆ ਵੀ ਜੇ ਕਿਤੇ ਬਾਈ ਚਾਂਸ ਹੋਵੇ ਅੱਧੇ ਇੱਥੇ ਭਰੇ, ਅੱਧੇ ਪਿੰਡ ਲਾਗੇ ਭਰੇ, ਕੁਛ ਅਸੀਂ ਲੈ ਗਏ ਆ। ਐਦਾਂ ਤੁਹਾਨੂੰ ਆਂਹਦੇ ਰਹਿੰਦੇ ਵੀ ਚਲੋ ਬੋਰੇ ਭਰੇ ਹੋਣ ਨਾ, ਫਿਰ ਬਾਈ ਚਾਂਸ ਯਾਰ ਕਿਤੇ ਵੀ ਲੋੜ ਪੈ ਸਕਦੀ ਆਪਾਂ ਨੂੰ, ਪਿੰਡ ਦੇ ਕੰਮ ਕਾਜ ਤੇ ਵੀ ਲੋੜ ਪੈ ਸਕਦੀ, ਬੰਦਾ ਉੱਥੇ ਭਰ ਕੇ ਲਾ ਸਕਦਾ। ਤਾਂ ਕਰਕੇ ਤੁਹਾਨੂੰ ਆਖੀਦਾ ਵੀ ਚਲੋ ਜਿਹਦੇ ਕੋਲ ਵੀ ਟਾਈਮ ਹੈਗਾ। ਕਈ ਵੀਰਾਂ ਦਾ ਫੋਨ ਆਇਆ ਵੀ ਤੁਸੀਂ ਲਾਓ ਸਰਪੰਚਾਂ ਨੂੰ ਫੋਨ। ਵੀਰੇ ਤੇ ਆਪੋ ਆਪਣੀ ਡਿਊਟੀ ਆ, ਚਲੋ ਅਸੀਂ ਵੀ ਕਹਿੰਦੇ ਆ, ਅਸੀਂ ਤੇ ਤਾਂਹੀਓ ਵੀਡੀਓ ਪਾਉਂਦੇ ਆ, ਸਾਰਿਆਂ ਨੂੰ ਕਰਦੇ ਆ। ਪਰ ਫਿਰ ਵੀ ਮੇਰੇ ਵੀਰ ਇਹਨਾਂ ਦਿਨਾਂ 'ਚ ਹਰ ਇੱਕ ਪਿੰਡ 'ਚ 400-500 ਬੋਰਾ ਚਲੋ ਭਰਿਆ ਹੋਵੇ, ਜ਼ਿਆਦਾ ਨਹੀਂ ਤੇ ਇੰਨੇ ਨਾਲ ਹੀ ਚਲੋ ਕੰਮ ਆ ਜਾਂਦਾ ਕਿਤੇ ਨਾ ਕਿਤੇ। ਦਾ ਆਪਣਾ ਝੋਨਾ ਸ਼ੁਰੂ ਆ ਜਿਹੜਾ, ਬਹੁਤ ਸੋਹਣਾ ਤੇ ਇੱਥੇ ਇੱਟਾਂ ਵਾਲਾ ਰਾਹ ਹੀ ਆ। ਇੱਥੋਂ ਸ਼ੁਰੂ ਹੋ ਜਾਂਦਾ ਉਹ ਸ਼ੈੱਡ ਤੂੜੀ ਵਾਲਾ ਸਾਰਾ। ਝੋਨਾ ਗਰੋਥ ਵੀ ਚੰਗੀ ਆ, ਬੂਟਾ ਵੀ ਚੰਗਾ ਮਾਰਿਆ। ਹੁਣ ਇਹਨੂੰ ਸਪਰੇਅ ਕਰਨੀ ਆਪਾਂ ਕੀੜੀ ਕੂੜੀ ਵਾਲੀ। ਆਹ ਸਾਰਾ ਝੋਨਾ ਇੱਥੇ ਹੁਣ ਪਾਣੀ ਸੁਕਾਇਆ ਵਾ, ਇੱਥੇ ਪਾਣੀ ਵੱਤਰ ਦਾ ਹੀ ਲਾਈਦਾ ਜਿੰਨਾ ਕੁ ਆਪਾਂ ਨੂੰ ਲੋੜ ਹੋਵੇ। ਮਾਲਕ ਦੀ ਪੂਰਾ 110 ਝੋਨਾ ਵਾ। ਤੇ ਆਪਣਾ ਸ਼ੈੱਡ ਤੂੜੀ ਵਾਲਾ, ਇੱਥੇ ਸਾਰੀ ਤੂੜੀ ਬਣਾਈ ਦੀ ਤੇ ਇੱਥੇ ਰੱਖ ਦਈ ਦੀ ਆ। ਇਹਨਾਂ ਸਾਡੀਆਂ ਸਾਰੀਆਂ ਮੋਟਰਾਂ ਦੇ ਰੁੱਖ ਤੁਹਾਨੂੰ ਵਾਧੂ ਦਿਖਣਗੇ। ਰੁੱਖ ਨਹੀਂ ਕਦੀ ਵੀ ਅਸੀਂ, ਜਿੰਨੇ ਕੁ ਵੱਢੀ ਦੇ ਓਨੇ ਕੁ ਦੁਬਾਰਾ ਨਾਲ ਲਾਈ ਦੇ। ਆਹ ਹੁਣ ਇੱਥੇ ਕਿਤੇ ਘੁੱਟ ਪਾਣੀ ਨਹੀਂ ਹੈਗਾ, ਗੇੜਾ ਮਾਰਿਆ ਨਜ਼ਾਰੇ ਹੈਂ। ਪਾਰ ਤੇ ਸੁੱਕਾ ਥਾਂ ਲੱਭਦਾ ਹੀ ਨਹੀਂ। ਤੁਹਾਨੂੰ ਤਾਂ ਦਿਖਾਇਆ ਵੀ ਇਹ ਵੀ ਨਹੀਂ ਵੀ ਉੱਥੇ ਹੀ ਆ। ਇੱਧਰ ਵੀ ਐ ਸਾਫ ਸੁਥਰਾ ਝੋਨਾ, ਕੋਈ ਬਿਮਾਰੀ ਨਹੀਂ। ਟਰੈਕਟਰ ਨਾਲ ਹੀ ਇੱਧਰ ਖਾਦ ਪਾਈ ਦੀ ਸਾਰੇ। ਇਹ ਆਪਣੀ ਪਿੰਡ ਵਾਲੀ ਸਾਈਡ ਝੋਨੇ ਦਾ ਟੂਰ, 110 ਵੈਰਾਈਟੀ। ਪਾਈਪ ਲਾਈਨਾਂ ਪਈਆਂ, ਨਜ਼ਾਰੇ ਬੱਝੇ, ਸੁੱਖ, ਕਿਉਂਕਿ ਇਸ ਪੈਲੀ ਤੇ ਕੱਲਾ ਆਪਣਾ ਛੋਟਾ ਸਤਨਾਮ ਸੋਹੰਦਾ, ਉਹਦੀ ਡਿਊਟੀ ਆ। ਉਹਦੇ ਕੋਲ ਹੈਗਾ ਵਾ 150 ਕਿੱਲੇ ਦੇ ਲਾਗੇ। ਉਹ ਫਿਰ ਉਹਨੂੰ ਇੱਕ ਬੰਦਾ ਦਿੱਤਾ, ਤੁਸੀਂ ਹਿਸਾਬ ਲਾਓ, ਉੱਥੇ ਮੇਰੇ ਨਾਲ ਛੇ ਬੰਦੇ ਆ, ਇੱਥੇ ਉਹਦੇ ਕੋਲ ਇੱਕੋ ਬੰਦਾ ਵਾ। ਬਸ ਗੇੜਾ ਸ਼ੇੜਾ ਮਾਰਨਾ, ਇਹ ਨਹੀਂ ਵੀ ਉਹ ਬੰਦੇ ਤੇ ਆ, ਆਪ ਗੇੜਾ ਜ਼ਰੂਰ ਮਾਰਨਾ। ਸਾਰਾ ਕੰਮ ਆਪ ਵੇਖ ਕੇ ਬੰਦੇ ਨੂੰ ਦੱਸਣਾ ਵੀ ਆਹ ਕੰਮ ਤੇਰਾ ਹੋਣ ਵਾਲਾ ਸੱਜਣਾ ਤੇ ਆਹ ਕਰ ਲਾ।
ਪਾਣੀ ਲਵਾ ਕੇ ਜਾਣਾ, ਪਾਣੀ ਲਾ ਕੇ, ਲਵਾ ਕੇ, ਲਵਾ ਕੇ ਦੋ ਟਾਈਮ ਗੇੜਾ ਮਾਰਨਾ, ਸ਼ਾਮਾਂ ਨੂੰ, ਸਵੇਰੇ। ਹੁਣ ਇੱਥੇ ਕੀੜੀ ਵਾਲੀ ਸਪਰੇਅ ਕਰਾਂਗੇ ਹੁਣ। ਝੋਨੇ ਦਾ ਰੰਗ ਬਹੁਤ ਸੋਹਣਾ ਵਾ, ਕਿਤੇ ਭੂਰਾ ਔਰ ਨਹੀਂ ਹੈਗੀ। ਕਰੋ ਚੈੱਕ ਝੋਨਾ ਸਾਫ਼ ਜਿੰਨਾ ਆਪਾਂ ਹੁਣ ਆਹ ਝੋਨਾ ਤੁਹਾਨੂੰ ਮੈਂ ਦਿਖਾਉਣਾ ਵੀ ਆਹ ਝੋਨਾ ਨਾਲੀ ਬਣਾਉਣ ਲੱਗ ਪੈਣ ਲੱਗਾ। ਹੁਣ ਇਹ ਝੋਨਾ ਸੁਕਾ ਦਿੱਤਾ ਵਾ। ਇਹਨੂੰ ਸੁਕਾਉਣ ਦਾ ਟਾਈਮ ਹੀ ਅਸਲ ਇਹੋ ਆ, ਜਦੋਂ ਝੋਨਾ ਤੁਹਾਨੂੰ ਪਤਾ ਨਾ ਪੈਪ ਬਣਨ ਤੋਂ ਪਹਿਲਾਂ ਪਹਿਲਾਂ ਜਿੰਨਾ ਸੁਕਾ ਲਿਆ, ਜਦੋਂ ਇਹਨੇ ਗੋਭ ਇਹਦੀ ਹੋ ਗਈ ਸਟਾਰਟ, ਉਦੋਂ ਝੋਨੇ ਨੂੰ ਪਾਣੀ ਜ਼ਰੂਰੀ ਆ, ਕਿਉਂਕਿ ਜਿਹੜਾ ਕੋਈ ਵੀ ਫਲ ਵਾ ਉਹ ਪਾਣੀ ਨਾਲ ਬਣਨਾ। ਤੇ ਹੁਣ ਇਹਨੂੰ ਸੁਕਾ ਲਿਆ ਤੇ ਜਦੋਂ ਇਹਦੇ ਗੋਭ ਕੱਢਣੀ ਸ਼ੁਰੂ ਕਰਤੀ, ਉਦੋਂ ਨਾਲ ਹੀ ਇਹਨੂੰ ਵੱਤਰ ਦਾ ਪਾਣੀ ਦੇ ਦੇਣਾ ਇੱਕ ਦਿਨ ਛੱਡ ਕੇ। ਜਦੋਂ ਮਾੜਾ ਜਿਹਾ ਵੱਤਰ ਲੱਗ ਗਿਆ, ਫੇਰ ਦੁਬਾਰਾ। ਹੁਣ ਆਵੇ ਥਾਂ ਚਿੱਟਾ ਕੀਤਾ ਪਿਆ ਥੱਲੇ। ਜਦੋਂ ਆਪਾਂ ਥਾਂ ਪਾਣੀ ਸੁਕਾ ਦਾਂਗੇ ਨਾ ਪੂਰਾ, ਫਿਰ ਕੀ ਹੁੰਦਾ ਵਾ ਵੀ ਜਿਹੜੀਆਂ ਉੱਲੀ ਅੱਲੀ ਵਾਲੇ ਰੋਗ ਆ, ਉਹ ਸਾਰੇ ਖਤਮ ਹੋ ਜਾਂਦੇ ਆ। ਝੋਨੇ ਦੇ ਜੜ੍ਹਾਂ ਨੂੰ ਵਿੱਚੋਂ ਹਵਾ ਫਿਰ ਜਾਂਦੀ ਆ ਤੇ ਜਿੰਨੇ ਵੀ ਉੱਲੀ ਲੱਗਣ, ਜਿਸ ਤਰ੍ਹਾਂ ਆਪਣਾ ਥੱਲੇ ਲੱਗ ਜਾਂਦਾ, ਗਾਲਾ ਜਿਹਾ ਪੈ ਜਾਂਦਾ, ਉਹ ਸਾਰਾ ਕੁਝ ਖਤਮ ਹੋ ਜਾਂਦਾ ਇਹਦੇ ਨਾਲ। ਫਿਰ ਸਿਰਫ ਕੀੜੀ ਕੂੜੀ ਬਹੁਤ ਘੱਟ ਹੋ ਜਾਂਦੀ। ਤੇ ਜੇ ਆਪਾਂ ਪਾਣੀ ਨਾਲ ਨਾ ਸੁਕਾਵਾਂਗੇ, ਫਿਰ ਥੱਲੇ ਜਗਾਲ ਜਿਹਾ ਤੇ ਉੱਲੀ ਜਿਹੀ ਪਈ ਜਾਂਦੀ ਝੋਨੇ ਨੂੰ, ਉਹ ਫਿਰ ਬਿਮਾਰੀਆਂ ਜ਼ਿਆਦੀਆਂ ਲੱਗਦੀਆਂ ਵਾ। ਇਸ ਕਰਕੇ ਜਿੰਨਾ ਵੀ ਹੋ ਸਕੇ ਗੋਭ ਬਣਨ ਤੋਂ ਪਹਿਲਾਂ ਝੋਨਾ ਸੁਕਾ ਕੇ ਬਾਅਦ ਦੇ ਵਿੱਚ ਇਹਨੂੰ ਵੱਤਰ ਦਾ ਪਾਣੀ ਕਰਿਓ ਜਿੱਥੇ ਸੁੱਕਦਾ। ਜਿੱਥੇ ਸੁੱਕਦਾ ਹੀ ਨਹੀਂ, ਜਿਸ ਤਰ੍ਹਾਂ ਸਾਡੇ ਪਾਰ ਨਹੀਂ ਸੁੱਕਦਾ, ਉੱਥੇ ਤੇ ਫਿਰ ਆਪਾਂ ਨੂੰ ਸਪਰੇਆਂ ਨਾਲ ਹੀ ਪਾਲਣਾ ਪੈਣਾ, ਉੱਥੇ ਫਿਰ ਨਿਗਰਾਨੀ ਰੱਖਣੀ ਪੈਣੀ, ਉੱਥੇ ਥੋੜ੍ਹਾ ਜਿਹਾ ਬਿਮਾਰੀਆਂ ਦਾ ਅਟੈਕ ਵੱਧ ਜਾਂਦਾ ਵਾ। ਇੱਥੇ ਫਿਰ ਜਿਹੜਾ ਅਟੈਕ ਆ ਨਾ ਬਿਮਾਰੀਆਂ ਦਾ ਘੱਟ ਜਾਂਦਾ ਵਾ। ਇੱਥੇ ਇੱਕ ਸਪਰੇਅ ਨਾਲ ਹੁਣ ਝੋਨਾ ਪੱਕ ਜਾਣਾ, ਉੱਥੇ ਸਾਨੂੰ ਦੋ ਸਪਰੇਆਂ ਕਰਨੀਆਂ ਪੈਣੀਆਂ। ਇਸ ਕਰਕੇ ਹਰ ਇੱਕ ਪੈਲੀ ਦਾ ਆਪੋ ਆਪਣਾ ਰੋਲ, ਆਪੋ ਆਪਣਾ ਸਿਸਟਮ। ਇਹ ਕਰਕੇ ਕਈ ਵੀਰ ਪੁੱਛਦੇ ਆ ਸਾਡੇ ਪੈਲੀ ਮਾੜੀ ਰਹਿ ਗਈ ਆ ਜਾਂ ਕੁਛ ਵੀ ਆ। ਆਹ ਸਾਡੇ ਝੋਨਾ ਵੇਖ ਲਓ, ਇੱਕ ਤਾਰ ਆ ਸਾਰਾ, ਇਹ ਤੇ ਸਾਰੇ ਪਾਈਪਲਾਈਨਾਂ ਪਈਆਂ। ਹੁਣ ਕੱਲੀ ਕੱਲੀ ਮੋਟਰ ਦਾ ਟੂਰ ਜਿਹੜਾ ਇੱਥੋਂ ਲੈ ਕੇ ਤੁਹਾਨੂੰ ਉੱਦਾਂ ਹੀ ਦੱਸ ਦਿੰਦੇ ਆ ਵੀ ਜਿਹੜੀ ਇਹ ਹੁਣ ਆ ਤੁਹਾਨੂੰ ਮੋਟਰ ਉਹ ਜਿਹੜੀ ਦਿਖਣ ਡਈ ਆ, ਉੱਥੋਂ ਤੱਕ ਆ ਸਾਰੀ ਪਾਈਪਲਾਈਨ ਜਿੰਨੀ ਪਈ ਆ, ਇਹ ਸਾਰਾ ਆਪਣਾ ਹੀ ਆ। ਨਾਲੇ ਗੇੜਾ ਮਾਰਨਾ ਸੌਖਾ। ਆ ਆਪਣੇ ਚਾਚੇ ਕੇਵਲ ਸਿੰਘ ਢੋਟੀ ਦਾ ਡੇਰਾ, ਠੀਕ ਆ। ਆਹ ਸਾਰੇ ਆਪਣੇ। ਤੇ ਇੱਧਰੋਂ ਤੁਹਾਨੂੰ ਦੱਸ ਦਿੰਦੇ ਆ, ਇਹ ਉਹ ਜਿਹੜੀ ਥੱਲੇ ਬੰਨੇ ਪਾਈਪ ਲਾਈਨ ਤੁਹਾਨੂੰ ਚਿੱਟੇ ਚਿੱਟੇ ਪੈਪ ਦਿਖਦੇ ਆ, ਉਧਰ ਤੱਕ ਇਹ ਵੀ ਸਾਰਾ ਆਪਣੇ ਕੋਲ ਟਾਕੀ ਆ ਜ਼ਮੀਨ ਦਾ, 150 ਕਿੱਲੇ ਦਾ।
ਤੇ ਆਹ ਤੁਹਾਨੂੰ ਪਤਾ ਈ ਇੱਥੇ ہن اپنی گڈی کھڑی، ایتھے اپنے سارے توڑی تاڑی والا سسٹم سارا۔ تے ایتھے ہن ایہہ آ سانوں گھٹ گیڑا مارنا پیندا، کیونکہ فصل نوں گیڑا ہی مارنا ہوندا۔ ایتھے ایہہ سسٹم آ وی ایتھے جے دیہاڑی مس ہو وی جاوے، جداں مینوں کئی ویر آہندے، "یار، تہاڈے کم مکدا ای نہیں، اسیں تے ہن جھونا لا کے کھاداں پا کے ویہلے آں۔" ویہلے اسیں وی آں، پر ایہہ آ وی ایتھے تھوڑا جیہا کم گھٹ ہوندا وا تے پار تھوڑا جیہا ہوندا، چھوٹے چھوٹے کم بڑے ہوندے آ۔ تہانوں دسدے آں، ٹاہلیاں نال وی ساڈا اک بہت وڈی یاد جڑی آ، کیونکہ اسیں اودوں چھوٹے چھوٹے ہوندے سی۔ میری عمر اودوں سی 9 کو سال دی، تے جیہڑا میرا بھرا وڈا وا، اوہدی ہیگی 10 سال، 1 سال وڈا اے۔ آہ دو ٹاہلیاں اسیں اودوں لائیاں اے، اک میں لائی تے اک میرا ویر ہرجندر، اوہنے لائی۔ جیہڑی آہ ٹاہلی آ، ایہہ میں تے ہرجندر دے ڈیڈی نے دوواں نے لائی سی، تے جیہڑی آہ ٹاہلی آ، ایہہ ہرجندر نے تے میرے فادر صاحب نے لائی۔ تے کڈی سوہنی نالے ایہدے نال یاد جڑی آ۔ چلو، اوہ ساڈے کول نہیں ہیگے ہن مہندر سنگھ، جیہڑے ڈیڈی ہوناں دے بھرا سی۔ تے مینوں بڑی ہوندی یاد وی ایہہ لائی، تے جدوں میں لائی نا، تے میں آپدے تائے نوں آکھیا، میں کہیا، "ہو جوگی؟" کہندا، "پت، دھن گرو رام داس دا ناں لے کے لا دے، جدوں اوہدا اوٹ آسرا لے لئیے نا، تے جیہڑی نہیں وی اگنی، اوہ وی اگ پیندی اے۔ اوہ اوہدے چ وی جان پا دیندا۔" تے واقعی ایہہ جیندی جاگدی ثبوت اے، جدوں ویکھی دا تے اوہدیاں ਗੱਲਾਂ چیتے کری دیاں تے بڑا من نوں ہوندا۔ اوہ بندہ اک ایہو جیہا انسان سی وی اوہدیاں ਗੱਲਾਂ نا اج تہاڈے نال کردے آں وی میرا سریر تھوڑا جیہا نا ہوندا اے پولا، تے مینوں اوہنے آکھنا، "کوئی نہیں، ڈنڈ ماریا کر۔" میں آکھنا، "تایا، مینوں سارے کٹ لیندے آ۔" اوہنے آکھنا، "کوئی نہیں، توں ڈنڈ ماریا کر، توں تکڑا ہو جائیں گا۔" تے اوہو ای بندہ سی جیہڑا ساریاں نال پیار رکھنا۔ اوہنے سانوں مسیا دی مسیا 5 روپئیے دینے اوہناں سمیاں چ وی جاؤ 5 روپئیے چیزی کھا لو۔ اوہ بندہ یار، جیہڑا بندہ چنگا ہووے اوہنوں رب چھیتی لے جاندا۔ تے سانوں بڑی تگڑی گھاٹ لگی، بڑی یاد آؤندی اے جدوں ایہناں ٹاہلیاں لاگے آئی دا نا، اودوں بہت اوہدی یاد آؤندی۔ ایتھے ہی رہندے رہے اودوں۔ آہ تھاں تے جتھے ہن آہ اپنا شیڈ اے، ایتھے ہی کوٹھا پایا ہوندا سی۔ جس طرح ہن پار والی پیلی دا ناں سورگاں دی پوری رکھیا نا، اودوں ایس موٹر دا ناں سورگاں دی پوری رکھیا ہوندا سی۔ وی ایتھے ڈیرے تے رہندے ہوندے سی، دو پروار ساڈے ایتھے رہندے ہوندے سی۔ ویسے ای جدوں جھونا لگدا ہوندا سی، اودوں موٹر ماٹر سائیکل نہیں ہوندے، گڈیاں گڈیاں نہیں ہوندیاں سی۔
ਉਦੋਂ ਫਿਰ ਉਦੋਂ ਇੱਥੇ ਰਹਿਣਾ ਸੀ, ਆਹ ਸਾਰੀ ਜ਼ਮੀਨ ਇੱਥੋਂ ਸਾਂਭਣੀ। ਤੇ ਫਿਰ ਉਦੋਂ ਇੱਥੇ ਅਸੀਂ ਕੋਠਾ ਚੁਬਾਰਾ, ਜਿਸ ਤਰ੍ਹਾਂ ਪਾਰ ਆਪਣਾ ਸਿਸਟਮ ਏਦਾਂ ਹੀ ਸੇਮ ਹੁੰਦਾ ਸੀ, ਟੋਕਾ ਟਾਕਾ ਡੰਗਰ ਰੱਖੇ ਹੁੰਦੇ ਸੀ। ਇਹਦਾ ਨਾਂ ਸਵਰਗਾਂ ਦੀ ਪੁਰੀ ਰੱਖਿਆ ਹੁੰਦਾ ਸੀ। ਚਲੋ ਹੁਣ ਸਮਾਂ ਬਦਲ ਗਿਆ, ਸਭ ਕੁਝ ਮਾਲਕ ਨੇ ਦੇ ਤਾ। ਆਹ ਵੇ ਆਪਣੇ ਭਤੀਜੇ, ਆਹ ਆਪਣਾ ਵੀਰ ਵੱਡਾ ਸੋਨੂ। ਇਹ ਸਾਰੇ ਤੁਹਾਨੂੰ ਦਰਸ਼ਨ ਕਰਾ ਦੇਣ ਲੱਗੇ ਝੋਨੇ ਦੇ। ਸੁਖਮਣਾ, ਜਾਣਾ ਬਾਹਰ ਕਿ ਨਹੀਂ?
ਨਹੀਂ, ਨਹੀਂ ਜਾਣਾ।
ਹਾਂ, ਬਾਹਰ ਨਹੀਂ ਜਾਣਾ, ਇੱਥੇ ਰਹਿਣਾ ਅੱਜ।
ਇੱਥੇ ਨਜ਼ਾਰੇ ਲੈਣੇ।
ਸਾਰੀ ਉਮਰ ਇੱਥੇ ਹੀ। ਆਹ ਸਤਨਾਮ ਸਿੰਘ ਆ ਗਿਆ ਜੀ। 132 ਜਿਹੜੀ ਨਵੀਂ ਵੈਰਾਈਟੀ ਆਈ ਸੀ, ਇਹਨੂੰ ਵੀ ਖਾਦ ਬਹੁਤ ਘੱਟ ਪਾਉਣੀ ਪੈਂਦੀ ਹੈ। ਤੇ ਇਹਦੇ ਵਿੱਚ ਵੀ ਬਿਮਾਰੀ ਦਾ ਅਟੈਕ ਬਹੁਤ ਘੱਟ ਵਾ। ਦੇਖੋ ਥੱਲੇ ਇਹ ਤਰੇੜਾਂ ਪਾੜੀਆਂ ਪਈਆਂ ਨਾ, ਇਹ ਹੈ ਝੋਨੇ ਦੇ ਕਿਤੇ ਵੀ ਇੱਕ ਵੀ ਦਾਣੇ 'ਚ ਪ੍ਰੋਬਲਮ ਨਹੀਂ ਹੈਗੀ ਕਿਤੇ ਵੀ। ਵੇਖੋ ਤੁਸੀਂ, ਇਹਨੂੰ ਖਾਦ ਉਹਨਾਂ ਆਖਿਆ ਵੀ ਬਸ ਇਹਨੂੰ ਦੋ ਬੋਰੇ ਖਾਦ ਦੇ ਹੀ ਪਾਉਣੇ। ਅਜੇ ਉਹ ਦੋ ਬੋਰੇ ਵੀ ਚਲੋ ਆਂਹਦੇ ਨਹੀਂ ਪਾਉਣੇ, ਪਰ ਵੇਖ ਕੇ ਜ਼ਮੀਨ ਦੇ ਹਿਸਾਬ ਨਾਲ ਹੀ ਦੋ ਬੋਰੇ ਪਾਏ ਆ ਤੇ ਹੁਣ ਖਾਦ ਖੂਦ ਸੁਕਾਈ ਆ। ਐ ਕਿਤੇ ਭੂਰਾ ਨਹੀਂ ਪਾਣੀ, ਖਾਦ ਖੂਦ ਸੁਕਾਈ ਕਹਿ ਤਾ, ਪਾਣੀ ਸੁਕਾਇਆ ਵਾ। ਬਹੁਤ ਵਧੀਆ ਵੈਰਾਈਟੀ ਇਹ ਵੀ। ਤੇ ਇਹ ਐਰਕੀ ਬੀਜਿਆ ਸੀ, ਗਾਂਹ ਨੂੰ ਆਪਾਂ ਇਹਦੇ ਵਿੱਚ ਹੁਣ ਬੀਜ ਤਿਆਰ ਕਰਾਂਗੇ। ਇਸ ਵਾਰੀ ਆਪਾਂ 110, 131 ਤੇ 132 ਤੇ 26, ਇਹ ਤਿੰਨ ਝੋਨੇ ਦੀਆਂ ਵੈਰਾਈਟੀਆਂ ਦਾ ਬੀਜ ਰੱਖਾਂਗੇ ਪੂਰਾ ਸੋਧ ਕੇ, ਤੇ ਮਸ਼ੀਨ ਆਪਾਂ ਵੱਢਣ ਵਾਲੀ ਲੈ ਆਂਦੀ, ਝਾੜ ਕੇ ਤਹਾਡੇ ਨਾਲ ਝਾੜਦਿਆਂ ਦੀ ਵੀਡੀਓ ਪਾਵਾਂਗੇ, ਵੱਢਦਿਆਂ ਦੀ ਵੀਡੀਓ ਪਾਵਾਂਗੇ, ਸਾਰਾ ਬਣਾਵਾਂਗੇ ਜੁਗਾੜ। ਤੇ ਇਹ ਅੱਜ ਅਜੇ ਤੁਹਾਨੂੰ ਅੱਧੀਆਂ ਮੋਟਰਾਂ ਟੂਰ ਕਰਾ ਤਾ। ਹੁਣ ਇੱਥੇ ਉੱਥੇ ਮੋਟਰ ਤੇ ਖਲੋਤੇ ਸਾਰੇ ਵੀਰ। ਝੋਨਾ 131, ਇਹ ਵੀ ਵੈਰਾਈਟੀ ਬਹੁਤ ਵਧੀਆ, ਇਹਨੂੰ ਵੀ ਖਾਦ ਜਿਹੜੀ ਆ ਬਹੁਤ ਹਿਸਾਬ ਨਾਲ ਪਾਉਣੀ ਪੈਂਦੀ ਆ, ਕਿਉਂਕਿ ਜ਼ਿਆਦੀ ਖਾਦ ਦੇ ਨਾਲ ਝੋਨਾ ਨਹੀਂ ਨਿਕਲਦਾ। ਖਾਦ ਜਿੰਨੀ ਆਪਾਂ ਘੱਟ ਰੱਖਾਂਗੇ, ਜਿੰਨਾ ਆਪਾਂ ਝੋਨੇ ਨੂੰ ਖਾਦ ਘੱਟ ਰੱਖਾਂਗੇ ਨਾ, ਦਰਮਿਆਨੀ ਜਿਹੀ, ਜਿੱਥੇ ਆਪਾਂ ਨੂੰ ਪਤਾ ਹੋਵੇ ਵੀ ਆਪਣਾ ਝੋਨਾ ਜਿਹੜਾ ਵਾ ਵੀ ਪੂਰਾ ਝਾੜ ਦੇ ਦੂਗਾ। ਜੇ ਆਪਾਂ ਉਹ ਤੋਂ ਵੱਧ ਜਿੰਨੀ ਖਾਦ ਪਾਵਾਂਗੇ ਨਾ, ਉਹ ਝੋਨੇ ਨੇ ਫੋਕ ਜ਼ਿਆਦੀ ਬਣਾ ਦੇਣੀ ਆ। ਫੋਕ ਦਾ ਆਪਾਂ ਨੂੰ ਫਾਇਦਾ ਨਹੀਂ ਆ। ਹੁਣ ਤੁਹਾਨੂੰ ਇਹ ਵੀ ਦੱਸਾਂਗੇ ਵੀ ਕਿਹੜੀਆਂ ਕਿਹੜੀਆਂ ਸਪਰੇਆਂ ਜਿਹੜੀਆਂ ਆਪਾਂ ਕਰਨੀਆਂ ਵਾ, ਜਿਹਦੇ ਨਾਲ ਆਪਣੀ ਫੋਕ ਜਿਹੜੀ ਆ ਘੱਟ ਬਣੇ, ਉਹ ਵੀ ਤੁਸੀਂ ਆਪਣੇ ਨਾਲ ਜੁੜੇ ਰਹੋ। ਤੇ ਸਭ ਤੋਂ ਵੱਡਾ ਹੁਣ ਇਸ ਟਾਈਮ ਤੇ ਇਹੋ ਹੀ ਆ ਵੀ ਜਿਨ੍ਹਾਂ ਦੇ ਝੋਨੇ ਦੋਹਰੀਆਂ ਤੇਹਰੀਆਂ ਖਾਦਾਂ ਪੈ ਗਈਆਂ ਵਾ, ਹੁਣ ਆਪਾਂ ਨੂੰ ਪਤਾ ਵੀ ਆਪਾਂ ਖਾਦਾਂ ਕੰਪਲੀਟ ਕਰਤੀਆਂ ਵਾ, ਉਹ ਝੋਨਿਆਂ ਨੂੰ ਜਿਹੜਾ ਵਾ ਨਾ ਸੁਕਾਉਣ ਦੀ ਕੋਸ਼ਿਸ਼ ਕਰੋ, ਜਿੰਨਾ ਸੁੱਕ ਜੂਗਾ। ਮੁੜ ਕੇ ਬਾਅਦ ਦੇ ਵਿੱਚ ਇੱਕ ਤੇ ਸਪਰੇਆਂ ਕਰਨੀਆਂ ਸੌਖੀਆਂ, ਜਿੱਥੇ ਸੁੱਕਦਾ ਵਾ। ਜਿੱਥੇ ਮੇਰੇ ਵਾਂਗੂ ਪਾਰ ਵਾਂਗੂ ਪੈਲੀ ਵਾਂਗੂ ਨਹੀਂ ਸੁੱਕਦਾ, ਉੱਥੇ ਤੇ ਸੁੱਕਣਾ ਹੀ ਨਹੀਂ ਨਾ। ਉਹਨੂੰ ਸੁਕਾ ਕੇ ਜਦੋਂ ਗੋਭ ਤੇ ਝੋਨਾ ਚਲੇ ਗਿਆ, ਉਦੋਂ ਆਪਾਂ ਉਹਨੂੰ ਪਾਣੀ ਲਾਵਾਂਗੇ। ਪਾਣੀ ਲਾਉਣ ਦੇ ਨਾਲ ਜਿਹੜੀ ਗੋਭ ਦੇ ਵਿੱਚ ਜਦੋਂ ਦਾਣਾ ਬਣਨਾ, ਉਹ ਪੂਰਾ ਸਹੀ ਬਣ ਜੂਗਾ।
ਇਹ ਜਿਹੜੀਆਂ ਵਾ ਨਿੱਕੀਆਂ ਨਿੱਕੀਆਂ ਗੱਲਾਂ ਦਾ ਧਿਆਨ ਰੱਖਾਂਗੇ ਨਾ, ਤੇ ਉਹਦੇ ਨਾਲ ਆਪਣਾ ਜਿਹੜਾ ਵਾ ਫਸਲ ਦਾ ਜਿਹੜਾ ਵਾ ਪ੍ਰਭਾਵ ਥੋੜ੍ਹਾ ਜਿਹਾ ਵੱਧ ਜੂਗਾ, ਝਾੜ ਵੀ ਵੱਧ ਜੂਗਾ। ਇਸ ਕਰਕੇ ਹੁਣ ਕਈ ਬੰਦਿਆਂ ਨੇ ਝੋਨੇ ਖਾਦਾਂ ਪਾ ਪਾ ਬੇਹਿਸਾਬੀਆਂ ਇੰਨੇ ਭਾਰੇ ਕਰਤੇ ਆ ਵੀ ਝੋਨੇ ਪਤਰਾਲ ਹੀ ਹੋ ਗਿਆ ਸਾਰਾ। ਇਸ ਕਰਕੇ ਖਾਦ ਬਾਹਲੀ ਜ਼ਿਆਦੀ ਜਿਹੜੀ ਬੇਲੋੜੀ ਪਾਉਣੀ ਨਾ, ਉਹ ਵੀ ਜਿਹੜੀ ਆ ਨਾਸਮਝੀ ਦੀਆਂ ਗੱਲਾਂ ਵਾ। ਜਿੰਨੀ ਖਾਦ ਦੀ ਲੋੜ ਆ, ਓਨੀ ਪਾਓ, ਬਾਕੀ ਖਾਦ ਬਾਹਲੀ ਜ਼ਿਆਦੀ ਬੇਹਿਸਾਬੀ ਨਾ ਪਾਓ, ਫਿਰ ਓਨੀਆਂ ਤੁਹਾਨੂੰ ਵੱਧ ਸਪਰੇਆਂ ਕਰਨੀਆਂ ਪੈਣਗੀਆਂ। ਹੁਣ ਆਪਾਂ ਚਲੋ ਹੌਲੀ ਹੌਲੀ ਮੋਟਾ ਮੋਟਾ ਤੁਹਾਨੂੰ ਸਾਰੇ ਪਲਾਟਾਂ ਦੇ ਵਿੱਚ ਦੀ ਦਿਖਾ ਹੀ ਦਿੱਤਾ ਅੱਜ। ਇਹ ਆਪਣਾ ਪਿੰਡ ਵਾਲੀ ਸਾਈਡ ਦਾ ਬਲੌਗ ਆ, ਇੱਕ ਸਾਈਡ ਦਾ। ਇਸ ਤੋਂ ਬਾਅਦ ਦੂਸਰੀ ਸਾਈਡ ਜਿਹੜੀ ਵੀਰ ਹਰਜਿੰਦਰ ਸਿੰਘ ਦੇ ਕੋਲ ਆ, ਉਹ ਵੀ ਤੁਹਾਨੂੰ ਕਿਸੇ ਦਿਨ ਜਿੱਦਣ ਫ੍ਰੀ ਹੋਏ, ਪਾਰ ਨਾ ਗਏ, ਉਹ ਦਿਨ ਤੁਹਾਨੂੰ ਉਹ ਵੀ ਆਪਾਂ ਦਿਖਾਵਾਂਗੇ। ਤੇ ਇਹ ਆਪਣਾ ਟੂਰ ਇੱਕ ਮੋਟਰ ਦਾ, ਉਹ ਵੀ ਤੁਹਾਨੂੰ ਦਿਖਾਉਂਦੇ ਜਿੱਥੇ 131 ਝੋਨਾ ਲੱਗਾ। ਇਹ ਆਪਾਂ ਤੁਹਾਨੂੰ ਪਹਿਲਾਂ 132 ਦੇ ਦਰਸ਼ਨ ਕਰਾਏ, ਹੁਣ 131 ਦੇ ਕਰਾਵਾਂਗੇ। ਆਹ ਆਪਣਾ ਆ ਗਿਆ ਸੈਲਰ, ਸੰਧੂ ਰਾਈਸ ਮਿੱਲ। ਇਹਦੇ ਤੇ ਕਿਸੇ ਦਿਨ ਵਿਹਲੇ ਟਾਈਮ ਬਣਾਵਾਂਗੇ ਬਲੌਗ। ਆਪਣਾ 131 ਝੋਨਾ, ਇੱਥੇ ਪਾਣੀ ਸੁਕਾਇਆ ਵਾ। ਇਹਦੀ ਵੀ ਝੋਨੇ ਦੀ ਗਰੋਥ ਬਹੁਤ ਵਧੀਆ। ਇਹਦੇ ਵਿੱਚ ਹੁਣ ਆਪਾਂ ਅੱਵਲ ਤੇ ਆਪਣੇ ਝੋਨੇ 'ਚ ਕਿਤੇ ਰਲਾ ਹੀ ਨਹੀਂ ਹੁੰਦਾ, ਜੇ ਕਿਤੇ ਦਿਖਦਾ ਵੀ ਹੋਇਆ ਤੇ ਉਹ ਆਪਾਂ ਕੱਢ ਦਾਂਗੇ। ਇੱਥੇ ਪਾਈਪਲਾਈਨ ਸਾਰੇ ਪਈ ਆ। ਝੋਨਾ 31 ਆ ਸਾਡੇ, ਚਲੋ ਹੋਰ ਪਾਸੇ ਹੋਏ, ਇਹ ਘਰ ਦਾ ਬੀ ਆਪਾਂ ਰੱਖਿਆ ਸੀ ਤੇ ਕੁਛ ਯੂਨੀਵਰਸਿਟੀ ਦਾ ਵੱਖਰਾ ਵਾ। ਸਾਡੇ ਨਾ ਯੂਨੀਵਰਸਿਟੀ ਵਾਲੇ 'ਚ ਤੇ ਨਾ ਘਰ ਦੇ ਬੀ ਦੇ ਵਿੱਚ ਵੀ ਉਹ ਮਧਰੇ ਬੂਟਿਆਂ ਦੀ ਸ਼ਿਕਾਇਤ ਨਹੀਂ ਆਈ। ਆਪਣੇ ਸਾਡੇ ਇਲਾਕੇ 'ਚ ਬਹੁਤ ਘੱਟ ਸ਼ਿਕਾਇਤ ਵਾ। ਇਹ ਆਪਣੇ ਪਿੰਡ ਵਾਲੀ ਸਾਈਡ ਸਾਰੇ ਝੋਨੇ ਦੇ ਤੁਹਾਨੂੰ ਦਰਸ਼ਨ ਕਰਾ ਤੇ ਇੱਕ ਸਾਈਡ ਦੇ, ਦੂਜੀ ਸਾਈਡ ਦੇ ਫੇਰ ਕਿਸੇ ਦਿਨ ਕਰਾ ਦਾਂਗੇ। ਇਹ ਆਪਣੀਆਂ ਮੋਟਰਾਂ। ਤੇ ਅੱਜ ਦਾ ਬਲੌਗ ਆਪਣਾ ਛੋਟਾ ਜਿਹਾ ਹੀ ਆ, ਅੱਜ ਪਾਰ ਨਹੀਂ ਜਾਇਆ ਗਿਆ। ਇਹਨੂੰ ਵੀ ਖਾਦ ਅਸੀਂ ਓਨੀ ਪਾਈ ਆ ਤੇ ਬਾਹਲਾ ਪਤਰਾਲ ਨਹੀਂ ਕੀਤਾ। ਬਾਕੀ ਤੁਹਾਨੂੰ ਦਰਸ਼ਨ ਕਰਾਈ ਜਾਂਦੇ ਆ, ਕੋਈ ਬਿਮਾਰੀ ਨਹੀਂ ਅਜੇ ਤੱਕ, ਕੋਈ ਕੁਛ ਨਹੀਂ, ਕਾਲਾ ਸ਼ਾਹ ਝੋਨਾ। ਤੇ ਅੱਜ ਦਾ ਬਲੌਗ ਆਪਣਾ ਹੋ ਗਿਆ ਖਤਮ। ਸਾਰੇ ਵੀਰ, ਇੱਥੇ ਵੀ ਸਾਡੇ ਆ ਬਹੁਤ ਪੁਰਾਣੀ ਕਿੱਕਰ ਆ, ਉੱਦਾਂ ਆਮ ਕਿੱਕਰਾਂ ਬਲੌਗ ਹੋ ਗਈਆਂ ਵਾ ਅਲੋਪ, ਪਰ ਇਹ ਆਪਣੀ ਹੈਗੀ ਇੱਥੇ। ਇਹ ਬੰਨ੍ਹ ਤੇ ਬਹੁਤ ਰੁੱਖ ਲੱਗਾ, ਐ ਛਾਂ ਹੀ ਛਾਂ ਵਾ। ਅੱਜ ਦਾ ਬਲੌਗ ਹੋ ਗਿਆ ਆਪਣਾ ਸਮਾਪਤ। ਖੇਤੀਬਾੜੀ ਦੇ ਨਾਲ ਜੁੜੀਆਂ ਗੱਲਾਂ ਨੂੰ ਜਾਣਨ ਲਈ ਆਪਣੇ ਚੈਨਲ ਦੇ ਨਾਲ ਜੁੜੇ ਰਹੋ ਤੇ ਬਾਕੀ ਵਧੀਆ ਤੋਂ ਵਧੀਆ ਅਪਡੇਟ ਤੁਹਾਨੂੰ ਦਿੰਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।